ਸਤਿ ਸ਼੍ਰੀ ਅਕਾਲ ਜੀ, ਮੈਂ ਰੀਤ ਕੌਰ PTA news channel ਦੇਖਦੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਗੱਲ ਕਰਦੇ ਹਾਂ ਅੱਜ ਦੀ ਮੁੱਖ ਖਬਰ ਦੀ। ਫਰੀਦਕੋਟ ਵਿੱਚ ਗੁਰਦੁਆਰਾ ਪ੍ਰਬੰਧਕ ਅਤੇ ਸਿੱਖ ਪ੍ਰਚਾਰਕ ਬਾਬਾ ਮਨਪ੍ਰੀਤ ਸਿੰਘ ਖਾਲਸਾ ਤੇ ਲੱਗੇ ਕਥਿਤ ਫਰਜ਼ੀ ਆਨੰਦ ਕਾਰਜ ਸਰਟੀਫਿਕੇਟ ਬਣਾਉਣ ਦੇ ਇਲਜ਼ਾਮ। ਮੌਕੇ ਤੇ ਪਹੁੰਚੇ ਬਾਬਾ ਮਨਪ੍ਰੀਤ ਸਿੰਘ ਖਾਲਸਾ ਅਤੇ ਸ਼ਿਕਾਇਤਕਰਤਾਵਾਂ ਵਿਚਕਾਰ ਹੋਈ ਧੱਕਾ ਮੁੱਕੀ। ਬਾਬਾ ਮਨਪ੍ਰੀਤ ਸਿੰਘ ਖਾਲਸਾ ਸਮੇਤ ਦੋ ਲੋਕਾਂ ਦੀਆਂ ਉਤਰੀਆਂ ਪੱਗਾਂ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਗੁਰਦੁਆਰਾ ਸਾਹਿਬ ਅੰਦਰ ਖੜੇ 12 ਮੋਟਰਸਾਈਕਲ ਆਪਣੇ ਕਬਜ਼ੇ ਵਿੱਚ ਲੈ ਲਏ ਗਏ। ਇਸ ਵਿੱਚ ਬਾਬਾ ਮਨਪ੍ਰੀਤ ਸਿੰਘ ਖਾਲਸਾ ਸਮੇਤ ਸ਼ਿਕਾਇਤ ਦਰਜ ਕਰਨ ਵਾਲੇ ਇੱਕ ਨੌਜਵਾਨ ਦੀ ਦਸਤਾਰ ਵੀ ਲੱਥੀ। ਕਾਫੀ ਧੱਕਾ ਮੁੱਕੀ ਵੀ ਹੋਈ, ਪਰ ਮੌਕੇ ਤੇ ਪੁਲਿਸ ਮੌਜੂਦ ਹੋਣ ਕਾਰਨ ਵੱਡੇ ਟਕਰਾਅ ਤੋਂ ਬਚਾ ਰਿਹਾ।
ਸਰਟੀਫਿਕੇਟ ਬਣੇ, ਕੀ ਮਸਲਾ ਕੀ?
ਕੋਈ ਸਰਟੀਫਿਕੇਟ ਗਲਤ ਨਹੀਂ ਜੀ। ਪਹਿਲੀ ਗੱਲ ਤਾਂ ਇਹ ਆ ਵੀ ਸਾਡਾ ਫਰਜ਼ ਬਣਦਾ ਵੀ ਇੱਥੇ ਆ ਕੇ ਮੇਰੇ ਨਾਲ ਗੱਲ ਕਰਨ ਦਾ, ਜਾਂ ਮੁਲਾਜ਼ਮ ਬੈਠੇ ਆ, ਪੁਲਿਸ ਬੈਠੀ ਹੈ, ਐਸਐਸਪੀ ਕੋਲ ਸਾਹਿਬ ਪੇਸ਼ ਹੋਣ ਵੀ ਕੋਈ ਗਲਤ ਹੈ, ਕਾਗਜ਼ ਗਲਤ ਹੈ ਜਾਂ ਕੀ ਗਲਤ ਹੈ। ਮੈਂ ਉੱਥੇ ਜਾਣ ਦਾ ਹੱਕਦਾਰ ਹੋਊਂਗਾ, ਠੀਕ ਹੈ। ਗੁਰਦੁਆਰਾ ਸਾਹਿਬ ਆਏ ਆ ਆਪਣੇ ਸ਼ਰਮਾ ਸਾਹਿਬ ਜਿਹੜੇ ਸਿਟੀ 2 ਦੇ ਐਸਐਚਓ ਸਾਹਿਬ ਹੈ, ਨਾਲ ਮੁਲਾਜ਼ਮ ਸੀਗੇ, ਤੇ ਐਸਐਚਓ ਸਾਹਿਬ ਸਿਟੀ 1 ਦੇ ਵੀ ਆਏ ਆ, ਡੀਐਸਪੀ ਸਾਹਿਬ ਸ਼ੇਰ ਸਿੰਘ ਗਿੱਲ ਉਹ ਵੀ ਇੱਥੇ ਆਏ ਆ। ਕੁਝ ਚਾਰ ਬੰਦੇ ਆ, ਉਹ ਬਲਵਿੰਦਰ ਨਗਰ ਦੇ ਬੰਦੇ ਆ, ਤੇ ਉਹ ਆ ਕੇ ਇੱਥੇ ਮਤਲਬ ਗਲੋ ਗਲੀ ਸਾਡੇ ਨਾਲ ਹੋਏ ਆ। ਦਸਤਾਰ ਉਹਨੇ ਲਾਈ ਹੈ ਜੀ, ਪਹਿਲਾਂ ਬਾਬਾ ਜੀ ਨੂੰ ਬੰਨੀ ਰੱਖਿਆ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਹੈ, ਠੀਕ ਹੈ। ਤੇ ਅਸੀਂ ਚਾਹੁੰਦੇ ਆ ਵੀ ਇੱਥੇ ਗੁਰਦੁਆਰਾ ਸਾਹਿਬ ਆ ਕੇ ਗਲ ਪਏ ਆ, ਠੀਕ ਹੈ, ਬੰਦਿਆਂ ਦੇ ਸਾਡਿਆਂ ਦੇ, ਤੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਬਾਈ ਜੀ, ਮਸਲਾ ਇਹ ਆ, ਮੇਰੀ ਭਤੀਜੀ ਸੀਗੀ, ਕਾਲਜ ਪੜ੍ਹਦੀ ਸੀ। ਕਾਲਜ ਪੜ੍ਹਦਿਆਂ ਚਲੋ ਕਿਸੇ ਮੁੰਡੇ ਨਾਲ ਕੋਈ ਮਾੜੀ ਮੋਟੀ ਹੋਈ, ਉਹਨਾਂ ਨੇ ਉਹਦੇ ਨਾਲ ਉਹਨੂੰ ਡਰਾ ਧਮਕਾ ਕੇ ਕੁਛ ਧੱਕਾਸ਼ਾਹੀ ਕਰਦੇ ਰਹੇ, ਕਰ ਕਰਾ ਕੇ ਇਹਦੇ ਕੋਲੇ ਆਨੰਦ ਕਾਰਜ ਨੇ ਕਰਤੇ ਉਹਨਾਂ ਦੇ।
ਕਿੰਨੇ ਜੀ?
ਇਹ ਬਾਬੇ ਮਨਪ੍ਰੀਤ ਨੇ ਆ। ਇਹਦਾ ਸਰਟੀਫਿਕੇਟ ਇੱਥੋਂ ਦਾ ਗੁਰਦੁਆਰੇ ਦਾ।
ਕੁੜੀ ਦੀ ਉਮਰ ਕਿੰਨੀ ਹੈ?
ਕੁੜੀ ਦੇ ਘਰ ਦਾ ਕੋਈ ਨਹੀਂ ਬੰਦਾ।
ਕੁੜੀ ਦੇ ਘਰ ਦਾ ਕੋਈ ਬੰਦਾ ਨਹੀਂ ਗਾ ਕੋਲੇ।
ਤੇ ਉਮਰ ਕਿੰਨੀ ਕੁੜੀ ਦੀ?
ਕੁੜੀ 21 ਸਾਲ।
ਤੇ ਕੀ ਹੁਣ ਕੀ ਗੱਲ ਹੋਈ ਹੈ ਇੱਥੇ?
ਇੱਥੇ ਬਸ ਇਹੀ ਆਈ, ਇਹਨੂੰ ਕਿਹਾ, ਇਹ ਕਹਿੰਦਾ ਮੇਰਾ ਗੁਰਦੁਆਰਾ ਨਹੀਂ, ਮੇਰਾ ਸਰਟੀਫਿਕੇਟ ਨਹੀਂ ਗਾ। ਪਾਠੀ ਮੰਨ ਗਿਆ, ਪਾਠੀ ਦੇ ਘਰ ਵਾਲੀ ਮੰਨ ਗਈ ਵੀ ਆਨੰਦ ਕਾਰਜ ਹੋਇਆ। ਬਾਬੇ ਮਨਪ੍ਰੀਤ ਨੇ ਕਰਾਇਆ, 4000 ਰੁਪਏ ਤਨਖਾਹ ਤੇ ਉਹਨਾਂ ਨੂੰ ਰੱਖਿਆ, ਪਰ ਉਹਨਾਂ ਨੂੰ ਸਹੀ ਗੱਲ ਨਹੀਂ ਇਹ ਦੱਸਦਾ, ਕਹਿੰਦਾ ਆਨੰਦ ਕਾਰਜ ਕਰ ਦਿਓ।
ਇੱਥੇ ਕੁਛ
ਹੋਰ ਇਹਦੇ ਕੋਲੋਂ 10 ਮੋਟਰਸਾਈਕਲ, ਇੱਕ ਐਕਟਿਵਾ, 11 ਮੋਟਰਸਾਈਕਲ, ਇੱਕ ਐਕਟਿਵਾ। ਮੰਗ ਇਹ ਹੈ ਜੀ, ਇਹਦਾ ਗੁਰਦੁਆਰਾ ਜਿਹੜਾ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ, ਇਹ ਇੱਥੋਂ ਚੁਕਾਇਆ ਜਾਵੇ। ਇਹ ਇਦੋਂ ਪਹਿਲਾਂ 4-5 ਥਾਵਾਂ ਤੋਂ ਗੁਰਦੁਆਰਿਆਂ ਚੋਂ ਕੁੱਟ ਕੇ ਕੱਢਿਆ ਹੋਇਆ, ਹਰ ਥਾਂ ਤੋਂ ਜਨਾਨੀ ਦੇ ਚੱਕਰ 'ਚ ਬਾਬਾ ਮਨਪ੍ਰੀਤ ਸਿੰਘ ਕੱਢਿਆ ਹੋਇਆ।
ਇਹਨਾਂ ਜੀ ਬਾਬਾ ਜੀ ਦੇ ਅਗੇਂਸਟ ਮਤਲਬ ਕਿ ਇਹ ਸ਼ਿਕਾਇਤ ਕਰਦੇ ਸੀਗੇ ਕਿ ਕੋਈ ਮੈਰਿਜ ਸਰਟੀਫਿਕੇਟ ਬਣਾਇਆ ਜੀ। ਉਹਦੇ ਸਬੰਧ ਦੇ ਵਿੱਚ ਉਹ ਕਹਿੰਦੇ ਅਸੀਂ ਗੱਲਬਾਤ ਕਰਨ ਆਏ ਸੀ, ਇਹ ਕਹਿੰਦੇ ਸਾਡੇ ਨਾਲ ਝਗੜਾ ਕਰਨ ਆਏ ਸੀ। ਤਾਂ ਉਹਦੇ ਚ ਇਹਨਾਂ ਨੇ ਉਹ ਇਹ ਇਲਜ਼ਾਮ ਲਾਉਂਦੇ ਵੀ ਸਾਡੇ ਜੀ ਦੂਜਾ ਇਹਨਾਂ ਨੇ ਧੱਕਾ ਮੁੱਕੀ ਕੀਤਾ ਹੈਗਾ, ਤੇ ਉਹ ਬਾਕੀ ਕਹਿ ਰਹੇ ਸੀ ਜਾਂ ਵਹੀਕਲ, ਉਹ ਇਹ ਇਲਜ਼ਾਮ ਲਾ ਰਹੇ ਵੀ ਜਿਹੜੇ ਵਹੀਕਲ ਆ ਇਹਨਾਂ ਕੋਲੇ ਕੋਈ 2 ਨੰਬਰ ਦੇ ਆ। ਹੁਣ ਇਹ ਚੀਜ਼ਾਂ ਸਾਰੀਆਂ ਵੈਰੀਫਾਈ ਕਰ ਲੈਣੇ ਜੀ ਆਪਾਂ ਕੀ ਕਰ।
ਬਾਬਾ ਕਹਿੰਦਾ ਕਿ ਮੇਰੀ ਦਸਤਾਰ ਲਾਹੀ ਗਈ ਹੈ।
ਉਹ ਤਾਂ ਜੀ ਹਰ ਚੀਜ਼ ਦਾ ਵੀਡੀਓ ਬਣ ਰਿਹਾ ਹੈ, ਠੀਕ ਹੈ ਜੀ। ਪੁਲਿਸ ਵੀ ਪ੍ਰੈਜ਼ੈਂਟ ਹੈ, ਹੁਣੇ ਵੈਰੀਫਾਈ ਕਰਕੇ ਹੋਊਗਾ ਤਾਂ ਉਹਦਾ ਕੇਸ ਰਜਿਸਟਰ ਕਰ ਦਾਂਗੇ ਆਪਾਂ ਉਹਨਾਂ ਤੇ।
ਐਦਾਂ ਦੀਆਂ ਹੋਰ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਜੁੜੇ ਰਹੋ PTA news channel ਦੇ ਨਾਲ। ਧੰਨਵਾਦ।